ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਮੱਝ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਹੁਣਾਂ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਆਪਾਂ ਚੱਲਦਾ ਰਹਿਣਾਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਪਿੰਡ ਦੱਸ ਦਈਏ ਜੀ ਆਪਣਾ।
ਨਾਮ ਗੁਰਜੰਟ ਸਿੰਘ।
ਹਾਂਜੀ।
ਪਿੰਡ ਭਗਤਾ।
ਠੀਕ ਹੈ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਨੂੰ ਬਠਿੰਡਾ। ਮੋਬਾਈਲ ਨੰਬਰ ਜੀ?
87270।
ਹਾਂਜੀ।
67569।
ਠੀਕ ਹੈ ਜੀ, ਇਹ ਮਾਲਕ ਦਾ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਜਿਹੜੀ ਜੀ ਮੱਝ ਦੇਖਦੇ ਆ ਆਪਾਂ, ਸੂਆ ਕਿੰਨਵਾਂ ਜੀ?
ਇਹ ਚੌਥਾ ਜੀ।
ਚੌਥਾ ਸੂਆ ਜੀ?
ਚੌਥਾ ਸੂਣੀ ਹੈ ਜੀ।
ਠੀਕ ਆ, ਆਪਣੀ ਘਰ ਦੀ ਹੈ ਜੀ?
ਘਰ ਦੀ, ਘਰ ਦੀ।
ਠੀਕ, ਕਿੰਨੇ ਦਿਨ ਸੂਣ ਦੇ ਬਾਕੀ ਜੀ?
ਬਸ 2-4 ਦਿਨ ਹੀ ਆ।
2-4 ਦਿਨ ਜੀ।
ਹਾਂਜੀ।
ਠੰਡੀ ਸੀਲ ਕਿਵੇਂ ਆ?
ਪੂਰੀ ਆ ਜੀ, ਵਧੀਆ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਬਾਈ?
14 ਲੀਟਰ।
ਠੀਕ ਹੈ ਜੀ, ਕੱਢ ਕੇ ਬਾਹਰ। ਦੋਸਤੋ, ਮਾਲਕਾਂ ਦੇ ਮੁਤਾਬਕ ਸੈੱਟ ਸੂਏ ਪਿੱਛੇ ਸੂਈ ਹੋਈ ਆ, ਘਰ ਦੀ ਮੱਝ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੁਸੀਂ ਦੇਖ ਸਕਦੇ ਆ, ਕਾਫੀ ਗਾਰੰਟੀ ਚ ਪਸ਼ੂ ਰੱਖੇ ਹੋਏ ਆ। ਬਾਕੀ ਇਹ ਥੋੜਾ ਜਿਹਾ ਚੈੱਕ ਕਰ ਲਓ, ਥੋੜਾ ਬਹੁਤ ਵਧੀਆ। ਸੂਣ ਦੀਆਂ ਵੀ ਤਿਆਰ ਹੈ ਜੀ ਹਨਾ?
ਹਾਂ, ਤਿਆਰੀ ਤਿਆਰੀ।
ਹੋਰ ਲਿਆਉਂਗੀ। ਬਾਕੀ ਹਾਈਟ ਮੀਡੀਅਮ ਸਾਈਜ਼ ਆ ਗਈ, ਨਾ ਹੀ ਵੱਡੀ ਆ ਤੇ ਨਾ ਹੀ ਬਾਈ ਛੋਟੀ ਆ। 14 ਕਿਲੋ ਦੁੱਧ ਕਹਿ ਤੀਜੇ ਸੂਏ, ਇਹ ਤੇ ਚੌਥਾ ਸੂਆ ਸੂੰਦੀ ਆ। ਕਰਮਾਂ ਵਾਲੀ ਠੰਡੀ ਸੀਲ ਪੂਰੀ ਅੰਦਰ। ਹਾਂ, ਤੇ ਚੈੱਕ ਕਰ ਲਓ, ਬੰਦੇ ਚੈੱਕ ਕਰਵਾ ਕੇ ਮੈਂ ਰੋਕ ਲਓ ਜੀ। ਹਲੇ ਇੱਕ ਦੋ ਦਿਨ ਕੱਢਦੀ ਆ ਕਰਮਾਂ ਵਾਲੀ, ਇੱਕ ਦੋ ਦਿਨ ਬੜੇ ਆਰਾਮ ਨਾਲ ਲੈ ਜਾਣੇ ਆ। ਅਜੇ ਵੀ ਬਲ ਕੇ ਸਾਰੇ ਕੱਢ ਕੇ ਸੂਣਾ। ਲੈ ਚਲੋ ਜੀ, ਹਾਈਟ ਮੀਡੀਅਮ ਸਾਈਜ਼ ਆ ਗਈ, ਸੂਆ ਆ ਗਈ ਚੌਥਾ, ਤਿੰਨ ਸੂਏ ਸੂਈ ਆ ਪਿਛਲੇ। ਤੇ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਗਾਰੰਟੀ, ਗਾਰੰਟੀ ਜੀ।
ਲੈ ਚਲੋ ਜੀ, ਲੈ ਚਲੋ ਜੀ। ਲਓ ਜੀ। ਬਾਕੀ ਦੋ ਜ਼ਰੂਰੀ ਤੱਕ ਪੂਰੀ ਤੁਸੀਂ ਦੇਖ ਸਕਦੇ ਹੋ। ਲਓ ਬਾਈ ਹੁਣਾਂ ਨੇ ਆਪਾਂ ਬੜੀ ਆਰਾਮਦਾਈ ਨਾਲ ਖੋਲ ਕੇ ਦਿਖਾਤੀ, ਬੇੜੀ ਦੇ ਵਿਚਾਲੇ ਬੰਨ੍ਹਤੀ। ਲਓ ਜੀ, ਥਣਾਂ ਭੰਨੇ ਚੈੱਕ ਕਰਾਉਣਾ। ਲਓ ਜੀ, ਯਾਰ ਥਣਾਂ ਕੱਲੇ ਕੱਲੇ ਨਿੱਕੇ ਨਿੱਕੇ ਸਪੇਸ ਤੇ ਲੱਗੇ ਹੋਏ ਆ। ਹਾਈਟ ਮੀਡੀਅਮ ਸਾਈਜ਼ ਆ ਕਿ ਨਾ ਹੀ ਵੱਡੀ ਆ ਤੇ ਨਾ ਹੀ ਬਾਈ ਛੋਟੀ ਆ। ਹਾਂਜੀ, ਜਾਇਜ਼ ਜਿਹਾ ਮੁੱਲ ਵੇਚਣ ਵਾਲਾ, ਯੈਸ ਤੇ ਨੋ, ਕਿੰਨੇ ਜੇ?
ਯੈਸ ਨੋ, 1.20 ਦੀ ਦੇ ਦਾਂਗੇ।
1.20 ਦੀ?
ਹਾਂ।
ਹੋ ਜੂ ਵਿੱਚੋਂ ਮਾਣ?
ਹੋ ਜਾਊਗਾ।
ਠੀਕ ਹੈ ਜੀ। ਲਓ ਵੀ ਦੋਸਤੋ, ਮੁੱਲ 1,20,000 ਰੁਪਿਆ। ਬਾਕੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕੀਤਾ ਨੰਬਰ ਸਕਰੀਨ ਤੇ ਆ, ਕਿਸੇ ਭਰਾ ਦੇ ਮੱਝ ਪਸੰਦ ਆ, ਬਾਈ ਹੁਣਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ।
ਜਾਊਗਾ।
ਵੀਡੀਓ ਦੇਖਣ ਲਈ ਧੰਨਵਾਦ ਜੀ।